ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਗੋਲ ਪਰਨਾ, ਜਿਹੜਾ ਆਪਾਂ ਕਿਤੇ ਵੀ ਜਿਹੜਾ ਆਪਾਂ ਘਰ ਦੇ ਕੰਮਾਂ 'ਚ ਬੰਨ੍ਹ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜਾ ਜੂੜੇ ਨੂੰ ਆਪਾਂ ਜਿਹੜਾ ਕੇਸਾਂ ਨੂੰ ਕੰਘਾ ਕਰਨਾ ਹੈ ਅਤੇ ਕੇਸਾਂ ਨੂੰ ਕੰਘਾ ਕਰਕੇ ਚੰਗੀ ਤਰ੍ਹਾਂ ਜਿਹੜੇ ਆਪਾਂ ਕੇਸਾਂ ਨੂੰ ਗੋਲ ਗੋਲ ਘੁਮਾ ਕੇ ਅਤੇ ਉਹਨਾਂ ਨੂੰ ਆਪਾਂ ਇੱਕ ਇੱਕ ਹੱਥ ਨਾਲ ਇੱਕ ਜਿਹੜਾ ਆਪਾਂ ਹਲਕਾ ਜਿਹਾ ਘੁਮਾ ਕੇ ਜਿਹੜਾ ਜੂੜੇ ਨੂੰ ਅਤੇ ਇੱਕ ਗੱਠ ਮਾਰਨੀ ਹੈ ਉੱਤੇ। ਇੱਕ ਜਿਹੜਾ ਤੁਸੀਂ ਜੂੜਾ ਉਹ ਗੱਠ ਵਾਲਾ ਕਰ ਸਕਦੇ ਹੋ, ਦੂਆ ਵੀ ਕਰ ਸਕਦੇ ਹੋ ਸਿੰਪਲ। ਅਤੇ ਫਿਰ ਆਪਾਂ ਉਸਨੂੰ ਚੰਗੀ ਤਰ੍ਹਾਂ ਜੂੜੇ ਦੇ ਆਲੇ ਦੁਆਲੇ ਲਪੇਟ ਕੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਅਤੇ ਜਿੰਨਾ ਵੀ ਜ਼ਿਆਦਾ ਅੰਮ੍ਰਿਤ ਛਕਿਆ ਹੋਇਆ ਉਹ ਜਿਹੜਾ ਆਪਣਾ ਕੰਘਾ ਉਹ ਆਪਣੇ ਪਿੱਛੇ ਜੂੜੇ ਦੇ ਪਿੱਛੇ ਦੇ ਸਕਦੇ ਹਨ। ਅਤੇ ਜਿਹੜਾ ਆਪਾਂ ਪਰਨਾ ਬੰਨ੍ਹਣਾ, ਜਿਹੜੇ ਆਪਣੇ ਪਰਨੇ ਦੀ ਲੈਂਥ, ਆਪਾਂ ਲੈਂਥ ਦੀ ਗੱਲ ਕਰੀਏ ਤਾਂ ਇਹਦੀ ਲੈਂਥ ਹੈਗੀ ਹੈ ਜਿਹੜੀ 2.5 ਜਾਂ 3 ਕੁ ਮੀਟਰ ਹੈਗੀ ਹੈ। ਅਤੇ ਇੱਕ ਫਿਰ ਆਪਾਂ ਜਿਹੜਾ ਇੱਕ ਪਰਨਾ ਲੈਣਾ, ਪਰਨਾ ਲੈ ਕੇ ਪਰਨੇ ਦੇ ਇੱਕ ਕਿਨਾਰੇ ਨੂੰ ਉਹਦੇ ਆਪਣੇ ਦੂਏ ਕਿਨਾਰੇ ਦੇ ਹਾਫ ਫੋਲਡ ਕਰਕੇ ਇੱਕ ਟਰਾਇੰਗਲ ਪੂਣੀ ਕਰ ਲੈਣੀ ਹੈ। ਅਤੇ ਟਰਾਇੰਗਲ ਪੂਣੀ ਕਰਕੇ ਅਤੇ ਚੰਗੀ ਤਰ੍ਹਾਂ ਜਿਹੜਾ ਪਰਨੇ ਨੂੰ ਆਪਾਂ ਲੋਡ ਕਰਨਾ ਅਤੇ ਪਹਿਲੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਜੂੜੇ ਦੇ ਥੱਲੇ 'ਚ ਘੁਮਾ ਕੇ ਜਿਹੜਾ ਲੜ ਨੂੰ ਉੱਤੇ ਚੱਕ ਕੇ ਅਤੇ ਫਿਰ ਜਿਹੜਾ ਉੱਤੋਂ ਅਗਲਾ ਲੜ ਲਗਾ ਕੇ ਉਹਦੇ ਵਿੱਚ ਆਪਾਂ ਜਿਹੜਾ ਥੋੜ੍ਹੇ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਅਤੇ ਨਾਲ ਦੀ ਨਾਲ ਜਿਹੜੇ ਆਪਾਂ ਵਲ ਵੀ ਨੇ ਉਹ ਨਾਲ ਦੀ ਨਾਲ ਵਧਾਈ ਜਾਣੇ ਹਨ ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਅਤੇ ਫਿਰ ਆਪਾਂ ਜਿਹੜੇ ਬਾਕੀ ਜਿਹੜਾ ਹੁਣ ਲੜ ਲਾਈ ਸੀ ਉਹਦੀ ਸੈਟਿੰਗ ਕਰਨੀ ਹੈ। ਅਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਦੇ ਜਿਹੜੇ ਦੋ ਹੀ ਕਿਨਾਰੇ ਹੋਣਗੇ, ਥੱਲੇ ਅਤੇ ਉੱਤਲੇ ਦੋ ਹੀ ਕਿਨਾਰਿਆਂ ਨੂੰ ਇਕੱਠਾ ਕਰਕੇ ਅਤੇ ਖੋਲ੍ਹ ਲੈਣਾ। ਖੋਲ੍ਹ ਕੇ ਅਤੇ ਉਸ ਵਿੱਚ ਚੰਗੀ ਤਰ੍ਹਾਂ ਥੋੜ੍ਹੇ ਵਲ ਪਾ ਕੇ ਅਤੇ ਲੜ ਨੂੰ ਲੋਡ ਕਰ ਲੈਣਾ ਅਤੇ ਲੋਡ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਅਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰਕੇ ਅਤੇ ਉੱਤੋਂ ਥੋੜ੍ਹਾ ਜਿਹਾ ਹਲਕਾ ਜਿਹਾ ਦੱਬ ਕੇ ਅਤੇ ਆਪਣੇ ਜਿਹੜੇ ਵਲ ਜਿੰਨੇ ਤੁਸੀਂ ਪਾਉਣਾ ਚਾਹੁੰਦੇ ਹੋ ਤੁਸੀਂ ਓਨੇ ਉਹਦੇ ਵਿੱਚ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਅਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਹਨ ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਤੇ ਬਾਕੀ ਪੱਗ ਦੀ ਪਰਨੇ ਦੀ ਵੀਡੀਓ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਜਿਹੜਾ ਆਪਾਂ ਅਗਲਾ ਲੜ ਵੀ ਇਸੇ ਤਰੀਕੇ ਨਾਲ ਜਿਹੜਾ ਆਪਾਂ ਲੋਡ ਕਰਕੇ ਅਤੇ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਅਤੇ ਬਾਕੀ ਪੱਗ ਪਰਨੇ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਹਲਕਾ ਜਿਹਾ ਬੈਕ ਤੋਂ ਪੈਂਚ ਕਰਨਾ ਅਤੇ ਦੋ ਹੀ ਕਿਨਾਰੇ ਜਿਹੜੇ ਆਪਣੇ ਹੋਣਗੇ, ਦੋ ਹੀ ਲੜੇ ਜਿਹੜੇ ਆਪਣੇ ਕਿਨਾਰਿਆਂ ਨੂੰ ਇਕੱਠਾ ਕਰਕੇ ਅਤੇ ਖੋਲ੍ਹ ਕੇ ਜਿਹੜੇ ਉਸ ਵਿੱਚ ਆਪਾਂ ਵਲ ਪਾ ਲੈਣੇ ਆ। ਅਤੇ ਵਲ ਪਾ ਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ ਉੱਥੇ ਆਪਾਂ ਇਸ ਲੜ ਦੇ ਵਲ ਪਾ ਕੇ ਅਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ।
ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਨੇ ਉਹ ਲੋਟ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾਉਣਾ ਹੈ ਤੇ ਉੱਤੋਂ ਵੀ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਤੇ ਨਾਲ ਦੀ ਨਾਲ ਬਾਲ ਨਾਲ ਜਿਹੜੇ ਆਪਣੇ ਵਾਲ ਨੇ ਉਹ ਪਾ ਲੈਣੇ ਹਨ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਗੋਲ ਪਰਨਾ ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਫਿਰ ਉਸੇ ਤਰੀਕੇ ਨਾਲ ਜਿਹੜਾ ਆਪਾਂ ਅਗਲਾ ਲੜ ਵੀ ਉਵੇਂ ਹੀ ਲਗਾ ਦੇਣਾ ਹੈ ਤੇ ਲੋਟ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਤੇ ਜਿਹੜਾ ਤੁਸੀਂ ਇਹ ਲੜਾ ਸਾਫ ਵੀ ਲਗਾ ਸਕਦੇ ਹੋ, ਬਰਾਬਰ ਵੀ ਲਗਾ ਸਕਦੇ ਹੋ, ਇਹ ਤੁਹਾਡੇ ਡਿਪੈਂਡ ਆ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਟ ਕਰ ਲੈਣਾ ਤੇ ਲੋਟ ਕਰਕੇ ਤੇ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਲੜ ਨੂੰ ਉਸ ਵਿੱਚ ਜਿੰਨੇ ਵਲ ਪਾਉਣਾ ਚਾਹੁੰਦੇ ਹੋ ਉਨੇ ਵਲ ਪਾ ਕੇ ਤੇ ਲੜ ਨੂੰ ਲੋਟ ਕਰਕੇ ਜਿਹੜੀ ਆਪਣੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ। ਤੇ ਬਾਕੀ ਪਰਨੇ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਤੇ ਬਾਕੀ ਪਰਨੇ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ, ਜਿਹੜੇ ਆਪਣੇ ਵਾਲ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਤੇ ਫਿਰ ਜਿਹੜਾ ਆਪਣਾ ਲੜ ਘੱਟ ਜਾਂਦਾ ਜਾਂ ਵਧ ਜਾਂਦਾ, ਉਹਨੂੰ ਆਪਾਂ ਬੈਕ 'ਤੇ ਜਿੱਥੋਂ ਆਪਣੀ ਜਿੱਥੇ ਆਪਣੇ ਗਿੱਚੀ ਹੁੰਦੀ ਆ ਉੱਥੋਂ ਆਪਾਂ ਲੜ ਨੂੰ ਥੱਲੇ ਕਰਕੇ ਤੇ ਉੱਤੇ ਜਾ ਕੇ ਜਿਹੜਾ ਲੜ ਨੂੰ ਦੱਬ ਲੈਣਾ। ਤੇ ਆਪਣੀ ਜਿਹੜੀ ਬਾਕੀ ਪਰਨੇ ਦੀ ਸ਼ੇਪ ਆ ਜਿਹੜੀ ਆਪਾਂ ਉਹ ਸੈੱਟ ਕਰ ਲੈਣੀ ਆ ਤੇ ਨਾਲ ਦੀ ਨਾਲ ਹੋਰ ਵੀ ਜਿਹੜੀ ਆਪਾਂ ਸੈਟਿੰਗ ਉਹਦੀ ਕਰ ਲੈਣੀ ਹੈ। ਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।